ਕਰਨਲ ਬਾਠ, ਉਹਨਾਂ ਦਾ ਪੁੱਤਰ ਅਤੇ ਉਕਤ ਚਾਰ ਪੁਲਿਸ ਮੁਲਾਜ਼ਮ, ਜਿਨ੍ਹਾਂ ਦੇ ਵਿੱਚ ਡੀਐਸਪੀ ਰੈਂਕ ਵੀ ਹੈ ਤੇ ਇੰਸਪੈਕਟਰ ਰੈਂਕ ਦੇ ਵੀ ਪੁਲਿਸ ਅਧਿਕਾਰੀ ਸੀ ਸਾਰੇ ਸਾਰੇ ਕਰਨਲ ਬਾਠ ਨਾਲ ਇਹਨਾਂ ਦੀ ਕਹਾ ਸੁਣੀ ਹੁੰਦੀ ਹੈ।
ਜੀ।
ਨਾ ਸਿਰਫ ਉਹਨਾਂ ਦੀ ਕੁੱਟਮਾਰ ਕੀਤੀ ਕਰਨਲ ਬਾਠ ਤੇ ਉਹਨਾਂ ਦੇ ਪੁੱਤਰ ਦੀ ਬੁਰੇ ਤਰੀਕੇ ਨਾਲ, ਬਰੂਟਲ ਤਰੀਕੇ ਨਾਲ, ਬਲਕਿ ਕਹਿੰਦੇ ਕਿ ਇਹ ਸ਼ਬਦ ਵੀ ਕਹੇ ਵੀ ਇੱਕ ਐਨਕਾਊਂਟਰ ਕਰਕੇ ਆਏ ਹਾਂ, ਕਿਤੇ ਹੁਣ ਇੱਥੇ ਸਾਨੂੰ ਦੂਜਾ ਨਾ ਕਰਨਾ ਪਏ।
ਜੀ। ਜੀ।
ਆਪਣੀ ਹੀ ਪੁਲਿਸ ਇੱਕ ਆਪਣੇ ਸਰਵਿੰਗ ਕਰਨਲ ਜਾਂ ਰਿਟਾਇਰਡ ਕਰਨਲ ਨੂੰ ਇਸ ਤਰੀਕੇ ਨਾਲ ਲੋਕਾਂ ਦੇ ਸਾਹਮਣੇ ਕੁੱਟਮਾਰ ਕਰੇਗੀ ਤਾਂ ਆਰਮੀ ਦੀ ਸਾਖ ਦੇ ਉੱਤੇ ਕਿਸ ਤਰ੍ਹਾਂ ਦਾ ਸਵਾਲੀਆ ਨਿਸ਼ਾਨ ਲੱਗੇਗਾ।
ਜੀ।
ਤੁਸੀਂ ਆਮ ਇਹ ਦ੍ਰਿਸ਼ ਸਾਨੂੰ ਪੰਜਾਬ ਦੀਆਂ ਸੜਕਾਂ ਤੇ ਦੇਖਣ ਨੂੰ ਮਿਲ ਜਾਂਦਾ ਹੈ।
ਜੀ।
ਮਤਲਬ ਕਿ ਆਰਮੀ ਦੀ ਇਸ ਕਿਸਮ ਦੀ ਰਿਸਪੈਕਟ ਹੈ ਕਿ ਛੋਟੇ ਬੱਚੇ ਨੂੰ ਵੀ ਪਤਾ ਹੈ ਕਿ ਫੌਜੀ ਦੀ ਇੱਜ਼ਤ ਕਰਨੀ ਹੈ, ਉਸ ਨੂੰ ਸਲੂਟ ਕਰਨਾ ਹੈ।
ਜੀ।
ਇਹ ਚਾਰ ਦੋਸ਼ੀ ਪੁਲਿਸ ਮੁਲਾਜ਼ਮਾਂ ਦੇ ਵਿੱਚੋਂ ਦੋ, ਹਰਜਿੰਦਰ ਸਿੰਘ ਢਿੱਲੋਂ ਇੰਸਪੈਕਟਰ ਅਤੇ ਹੈਰੀ ਬੋਪਾਰਾਏ ਹੋਰੀ ਜਿਹੜੇ ਇੰਸਪੈਕਟਰ ਨੇ, ਇਹ ਤੁਰੰਤ ਪ੍ਰਭਾਵ ਦੇ ਨਾਲ ਮਾਣਯੋਗ ਸੁਪਰੀਮ ਕੋਰਟ ਚਲੇ ਗਏ।
ਜੀ।
ਜਾਂਚ ਮੁੜ ਤੋਂ ਪੰਜਾਬ ਪੁਲਿਸ ਨੂੰ ਦਿੱਤੀ ਜਾਵੇ ਅਤੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਹੀ ਇਹ ਕੇਸ ਚੱਲਣਾ ਚਾਹੀਦਾ।
ਜੀ।
ਤਾਂ ਮਾਣਯੋਗ ਸੁਪਰੀਮ ਕੋਰਟ ਨੇ ਅੱਜ ਬਹੁਤ ਸਖਤ ਟਿੱਪਣੀਆਂ ਕੀਤੀਆਂ। ਤੁਸੀਂ ਸ਼ੁਕਰ ਮਨਾਓ ਕਿ ਮਾਣਯੋਗ ਸੁਪਰੀਮ ਕੋਰਟ ਚਾਹੁੰਦੀ ਸੀ ਕਿ ਅਸੀਂ 10-10 ਲੱਖ ਰੁਪਈਆ ਇਹਨਾਂ ਦੇ ਉੱਤੇ ਪੁਲਿਸ ਮੁਲਾਜ਼ਮਾਂ ਤੇ ਜੁਰਮਾਨਾ ਲਾਈਏ ਵੀ ਇਹਨਾਂ ਦੀ ਜੁਰਤ ਕਿਵੇਂ ਹੋ ਗਈ ਕਿ CBI ਦੀ ਜਾਂਚ ਦੇ ਉੱਤੇ ਉਂਗਲੀ ਚੱਕਣ ਅਤੇ ਮਾਣਯੋਗ ਸੁਪਰੀਮ ਕੋਰਟ ਨੂੰ ਕਹਿਣ।
ਜੀ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ The TV NRI। ਮੈਂ ਬਲਵਿੰਦਰ ਸਿੰਘ ਢੀਂਡਸਾ ਪ੍ਰੋਗਰਾਮ ਮੁੱਦੇ ਜੋ ਫਰਕ ਪਾਉਣ ਦੇ ਵਿੱਚ ਤੁਹਾਡਾ ਸਵਾਗਤ ਕਰਦਾ। ਮੇਰੇ ਸਹਿਯੋਗੀ ਪ੍ਰਿੰਸ ਭਾਰਦਵਾਜ ਮੇਰੇ ਨਾਲ ਮੌਜੂਦ ਨੇ। ਤਾਂ ਅੱਜ ਇੱਕ ਉਸ ਮੁੱਦੇ ਤੇ ਗੱਲ ਕਰਾਂਗੇ ਜਿਹੜਾ ਮਾਰਚ ਮਹੀਨੇ ਤੋਂ ਪੰਜਾਬ ਦੇ ਵਿੱਚ ਲਗਾਤਾਰ ਚਰਚਾ ਦੇ ਵਿੱਚ ਚੱਲ ਰਿਹਾ ਹੈ, ਉਹ ਹੈ ਕਰਨਲ ਬਾਠ ਕੁੱਟਮਾਰ ਦਾ ਮਾਮਲਾ। ਇਸ ਮਾਮਲੇ ਵਿੱਚ ਇੱਕ ਝਾੜ ਆ ਜਿਹੜੀ ਉਹ ਇੰਸਪੈਕਟਰਾਂ ਨੂੰ ਅਦਾਲਤ ਦੇ ਵੱਲੋਂ ਪਾਈ ਗਈ ਹੈ। ਤਾਂ ਗੱਲਬਾਤ ਕਰਦੇ ਹਾਂ। ਤਾਂ ਪ੍ਰਿੰਸ ਜੀ, ਕੀ ਇਹ ਮਾਮਲਾ ਤਾਂ ਚਲੋ ਸਾਰਾ ਪੰਜਾਬ ਜਾਣਦਾ ਹੈ, ਮੌਜੂਦਾ ਸਥਿਤੀ ਕੀ ਹੈ ਜਿਸ ਦੇ ਵਿੱਚ ਝਾੜ ਆ ਜਿਹੜੀ ਉਹ ਇੰਸਪੈਕਟਰਾਂ ਨੂੰ ਅਦਾਲਤ ਦੇ ਵੱਲੋਂ ਪਾਈ ਗਈ ਹੈ?
ਬਲਵਿੰਦਰ ਸਿੰਘ ਜੀ, ਤੁਸੀਂ ਬਹੁਤ ਅੱਛਾ ਮੁੱਦਾ ਚੱਕਿਆ ਹੈ, ਕਿਉਂਕਿ ਇਹ ਮੁੱਦੇ ਦੇ ਨਾਲ ਸੱਚਮੁੱਚ ਫਰਕ ਪੈਣਾ ਚਾਹੀਦਾ ਹੈ।
ਜੀ।
ਫਰਕ ਕਿਹਦੇ ਵਿੱਚ ਪੈਣਾ ਚਾਹੀਦਾ? ਫਰਕ ਸਾਡੀ ਸੁਰੱਖਿਆ ਪ੍ਰਣਾਲੀ, ਖਾਸ ਤੌਰ ਦੇ ਉੱਤੇ ਸੂਬਿਆਂ ਦੀ ਸੁਰੱਖਿਆ ਪ੍ਰਣਾਲੀ, ਜਿਸ ਦੀ ਸਾਰੀ ਜ਼ਿੰਮੇਵਾਰੀ ਸੂਬਿਆਂ ਦੀ ਪੁਲਿਸ ਦੇ ਉੱਤੇ ਹੁੰਦੀ ਹੈ, ਜਾਂ ਆਪਾਂ ਕਹਿ ਲਈਏ ਕਿ ਭਾਰਤੀ ਜਿਹੜੀ ਪੁਲਿਸ ਸਿਸਟਮ ਹੈ ਉਸ ਦੇ ਉੱਪਰ ਹੁੰਦੀ ਹੈ, ਜਿਹੜੀ ਕਿ ਬਲਵਿੰਦਰ ਜੀ ਇੱਥੇ ਧਿਆਨ ਦੇਣ ਯੋਗ ਗੱਲ ਹੈ ਦਰਸ਼ਕਾਂ ਦੇ ਲਈ ਵੀ, ਸਾਡੀ ਪੁਲਿਸ ਪ੍ਰਣਾਲੀ ਹੁਣ ਤੱਕ, ਮਤਲਬ ਆਜ਼ਾਦੀ ਤੋਂ ਇੰਨੇ ਸਾਲ ਬਾਅਦ ਤੱਕ ਵੀ ਉਹੀ ਪੁਲਿਸ ਪ੍ਰਣਾਲੀ ਹੈ ਜਿਹੜੀ ਬ੍ਰਿਟਿਸ਼ ਸ਼ਾਸਕਾਂ ਵੇਲੇ ਹੁੰਦੀ ਸੀ।
ਜੀ। ਜੀ। ਜੀ।
ਜਾਣੀ ਕਿ ਅੰਗਰੇਜ਼ ਕਾਲ ਦੀ ਪੁਲਿਸੀਆ ਸ਼ੈਲੀ ਜਿਹੜੀ ਹੈ ਉਹ ਅੱਜ ਤੱਕ ਅਸੀਂ ਉਸ ਦੇ ਵਿੱਚ ਬੇਸਿਕ ਤਬਦੀਲੀ ਵੀ ਨਹੀਂ ਕਰ ਪਾਏ। ਜੇਕਰ ਪੁਲਿਸੀਆ ਪ੍ਰਣਾਲੀ ਉਹ ਚੱਲ ਰਹੀ ਹੈ ਤਾਂ ਕੁਦਰਤੀ ਗੱਲ ਹੈ ਬਲਵਿੰਦਰ ਜੀ ਕਿ ਵਿਅਕਤੀ ਕੋਈ ਵੀ ਹੈ ਜਿਹੜਾ, ਉਹ ਜਿਸ ਮਾਹੌਲ ਦੇ ਵਿੱਚ ਰਹਿੰਦਾ ਹੈ, ਜਿਸ ਮਾਹੌਲ ਦੇ ਵਿੱਚ ਕੰਮ ਕਰਦਾ ਹੈ, ਤਾਂ ਉਸ ਦੀਆਂ ਜਿਹੜੀਆਂ ਮਾਨਸਿਕ ਪ੍ਰਸਥਿਤੀਆਂ ਅਤੇ ਉਸ ਦੇ ਕੰਮ ਕਰਨ ਦੇ ਤੌਰ ਤਰੀਕੇ ਵੀ ਉਸ ਪ੍ਰਣਾਲੀ ਦੇ ਅਧੀਨ ਆ ਜਾਂਦੇ ਆ, ਮਤਲਬ ਉਹੋ ਜਿਹੇ ਬਣ ਜਾਂਦੇ ਆ, ਉਹ ਤੰਤਰ ਬੰਦੇ ਦੇ ਉੱਤੇ ਹਾਵੀ ਹੋ ਜਾਂਦਾ।
ਜੀ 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 ਜੀ। ਜੀ
ਮਾਮਲਾ ਤੁਸੀਂ ਦੱਸਿਆ ਕਿ ਮਾਰਚ ਮਹੀਨੇ ਦਾ ਮਾਮਲਾ ਵੀ ਐਡਾ ਜ਼ਿਆਦਾ ਜ਼ਬਰਦਸਤ ਕਿ ਇੱਕੋ ਦਿਨ ਜਾਂ ਦੋ ਦਿਨਾਂ ਦੀ ਅੰਤਰਝਾਤ ਦੇ ਵਿੱਚ ਦੋ ਵੱਡੇ ਮਾਮਲੇ ਇਹਨਾਂ ਪੁਲਿਸ ਇੰਸਪੈਕਟਰਾਂ ਦੇ ਨਾਲ ਅਤੇ ਇਹਨਾਂ ਦੇ ਜਿਹੜੇ ਉੱਚ ਅਧਿਕਾਰੀ ਉਹਨਾਂ ਦੇ ਨਾਲ ਜੁੜੇ ਹੋਏ ਸੀਗੇ।
ਜੀ। ਜੀ।
ਜੁੜੇ ਹੋਏ ਕਿਵੇਂ ਸੀ ਕਿ ਪਟਿਆਲੇ ਦਾ ਬਹੁਤ ਮਸ਼ਹੂਰ ਰਜਿੰਦਰਾ ਹਸਪਤਾਲ ਪਟਿਆਲਾ, ਉਸ ਦੇ ਬਾਹਰ ਜਿਹੜੀ ਮਾਰਕੀਟ ਹੈ, ਪਰੌਂਠਾ ਮਾਰਕੀਟ ਵੱਜਦੀ ਹੈ, ਚਾਹ ਮਾਰਕੀਟ ਵੱਜਦੀ ਹੈ, ਉਹ ਲਗਭਗ 24 ਘੰਟੇ ਯਾਨੀ ਕਿ ਸਾਰੀ ਰਾਤ ਵੀ ਖੁੱਲ੍ਹੀ ਰਹਿੰਦੀ ਹੈ।
ਜੀ।
ਉਸ ਦਾ ਕਾਰਨ ਹੈ ਕਿ ਮਰੀਜ਼ਾਂ ਦੀ ਜਿਹੜੀ ਦੇਖਭਾਲ ਕਰਨ ਵਾਲੇ ਰਿਸ਼ਤੇਦਾਰ ਆਏ ਹੁੰਦੇ ਆ ਬਈ, ਉਹਨਾਂ ਨੇ ਚਾਹ ਪਾਣੀ ਪੀਣੀ ਹੁੰਦੀ ਹੈ, ਪ੍ਰਸ਼ਾਦਾ ਪਾਣੀ ਛਕਣਾ ਹੁੰਦਾ ਉਹਨਾਂ ਨੇ।
ਜੀ ਲੋਕ ਨੇ
ਠੀਕ ਹੈ ਜੀ।
ਜੀ। ਚਲੋ ਇਹ ਤਾਂ ਸਾਰਾ ਪੰਜਾਬ ਹੀ ਜਾਣਦਾ ਹੈ ਕਿ ਉੱਥੇ ਕੁੱਟਮਾਰ ਹੋਈ, ਧਰਨੇ ਲੱਗੇ, CBI ਤੱਕ ਗੱਲ ਪਹੁੰਚੀ।
ਨਹੀਂ, ਪਰਪੇਖ ਕੀ ਬਣਿਆ? ਮੈਂ ਅੱਜ ਵਾਲੇ ਮਸਲੇ ਤੇ ਆਉਣਾ, ਅੱਜ ਵਾਲੇ ਮਸਲੇ ਤੇ ਆਉਣਾ ਕਿ ਪਰਪੇਖ ਤੇ ਸੰਦਰਭ ਕੀ ਬਣਿਆ ਕਿ ਤੁਹਾਨੂੰ ਇਹ ਗੱਲ ਚੱਕਣੀ ਪਈ ਜਾਂ ਦਾ TV NRI ਨੂੰ ਇਹ ਮਸਲਾ ਚੁੱਕ ਕੇ ਤੁਹਾਡੇ ਸਾਹਮਣੇ ਰੱਖਣਾ ਪਿਆ, ਇਹ ਮੁੱਦਾ ਚੁੱਕ ਕੇ ਰੱਖਣਾ ਪਿਆ।
ਜੀ ਜੀ ਜੀ
ਮਾਰਚ ਮਹੀਨੇ ਦਾ ਉਹ ਦਿਨ ਯਾਦ ਕਰੋ ਤੁਸੀਂ ਜਿਸ ਦਿਨ ਨਾਭਾ ਤੋਂ ਪਟਿਆਲਾ ਰੋਡ ਦੇ ਉੱਤੇ ਪੈਂਦਾ ਬਹੁਤ ਮਸ਼ਹੂਰ ਪਿੰਡ ਮੜੌੜ ਜਿਹੜਾ ਹੈ, ਉੱਥੇ ਇੱਕ ਪੁਲਿਸ ਮੁਕਾਬਲਾ ਹੁੰਦਾ ਹੈ, ਜਿਸ ਪੁਲਿਸ ਮੁਕਾਬਲੇ ਦੇ ਵਿੱਚੋਂ ਪੰਜਾਬ ਪੁਲਿਸ ਇੱਕ ਅਗਵਾ ਹੋਏ ਬੱਚੇ ਨੂੰ ਬਰਾਮਦ ਕਰਦੀ ਹੈ ਅਤੇ ਜਿਹੜੇ ਵਿਅਕਤੀ ਉਕਤ ਨੌਜਵਾਨ ਦੇ ਉੱਤੇ, ਜਿਹੜਾ ਕਿ ਵਿਦੇਸ਼ ਦੀ ਧਰਤੀ ਤੋਂ ਆਇਆ ਸੀ, ਖਾਸ ਤੌਰ ਤੇ ਕੈਨੇਡਾ ਦੀ ਧਰਤੀ ਤੋਂ ਵਾਪਸ ਆਪਣੇ ਪਿੰਡ ਪਰਤਿਆ ਸੀ, ਉਸ ਨੌਜਵਾਨ ਦੇ ਉੱਤੇ ਇਲਜ਼ਾਮ ਲੱਗਦਾ ਕਿ ਇਸ ਨੇ ਇਸ ਬੱਚੇ ਨੂੰ, ਆਪਣੇ ਗੁਆਂਢੀਆਂ ਦੇ ਬੱਚੇ ਨੂੰ ਅਗਵਾ ਕਰਕੇ ਫਿਰੌਤੀ ਮੰਗੀ ਤੇ ਉਸ ਦਾ ਪੰਜਾਬ ਪੁਲਿਸ ਵੱਲੋਂ ਜਿਹੜਾ ਐਨਕਾਊਂਟਰ ਹੈ ਉਹ ਕਰ ਦਿੱਤਾ ਜਾਂਦਾ।
ਜੀ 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 ਜੀ।
ਉਸੇ ਰਾਤ ਦੀ ਘਟਨਾ ਇਹ ਵਾਪਰਦੀ ਹੈ ਕਿ ਕਰਨਲ ਬਾਠ, ਜਿਹੜੇ ਕਿ ਕੇਂਦਰੀ ਸੇਵਾਵਾਂ ਦੇ ਅਧੀਨ ਆਉਂਦੇ ਨੇ, ਆਰਮੀ ਦੇ ਵਿੱਚ ਨੇ ਉਹ, ਔਰ ਆਰਮੀ ਦੇ ਖੁਫੀਆ ਵਿਭਾਗ, ਦੇਸ਼ ਦੇ ਖੁਫੀਆ ਵਿਭਾਗ ਦੇ ਲਈ ਬਹੁਤ ਵੱਡੇ ਅਹੁਦੇ ਦੇ ਉੱਤੇ ਕਰਨਲ ਬਾਠ ਹੁੰਦੇ ਨੇ।
ਜੀ।
ਉਹ ਆਪਣੇ ਪੁੱਤਰ ਦੇ ਨਾਲ ਕਿਤੋਂ ਬਾਹਰੋਂ ਆਏ ਹੁੰਦੇ ਨੇ, ਰਾਤ ਦਾ ਸਮਾਂ ਹੁੰਦਾ 12 ਵਜੇ ਤੋਂ ਬਾਅਦ ਦਾ, ਤਾਂ ਉਹਨਾਂ ਨੂੰ ਇਹ ਹੁੰਦਾ ਕਿ ਭਾਈ ਆਹ ਟਾਈਮ ਕਿੱਥੇ ਜਾ ਕੇ ਨੌਕਰਾਂ ਨੂੰ ਉਠਾਵਾਂਗੇ ਜਾਂ ਘਰ ਦੀਆਂ ਔਰਤਾਂ ਨੂੰ ਉਠਾਵਾਂਗੇ, ਤਰੀਮਤਾਂ ਨੂੰ ਉਠਾਵਾਂਗੇ ਚਾਹ ਪਾਣੀ ਲਈ, ਰੋਟੀ ਲਈ।
ਜੀ ਜੀ
ਉਹ ਹਸਪਤਾਲ ਦੇ ਬਾਹਰ ਖੜ੍ਹ ਜਾਂਦੇ ਆ।
ਜੀ।
ਉੱਥੇ ਪਾਰਕਿੰਗ ਨੂੰ ਲੈ ਕੇ ਜਾਂ ਚਾਹ ਪਾਣੀ ਪੀਣ ਦੇ ਮਸਲੇ ਨੂੰ ਲੈ ਕੇ ਕਰਨਲ ਬਾਠ, ਉਹਨਾਂ ਦਾ ਪੁੱਤਰ ਅਤੇ ਉਕਤ 4 ਪੁਲਿਸ ਮੁਲਾਜ਼ਮ, ਜਿਨ੍ਹਾਂ ਦੇ ਵਿੱਚ DSP rank ਵੀ ਹੈ ਤੇ ਇੰਸਪੈਕਟਰ ਰੈਂਕ ਦੇ ਵੀ ਪੁਲਿਸ ਅਧਿਕਾਰੀ ਸੀ ਸਾਰੇ, ਕਰਨਲ ਬਾਠ ਨਾਲ ਇਹਨਾਂ ਦੀ ਕਹਾ ਸੁਣੀ ਹੁੰਦੀ ਹੈ ਔਰ ਉਸ ਕਹਾ ਸੁਣੀ ਦੇ ਵਿੱਚੋਂ ਕਰਨਲ ਬਾਠ ਹੋਰਾਂ ਦੇ ਕਹਿਣ ਦੇ ਮੁਤਾਬਕ, ਦੱਸਣ ਦੇ ਮੁਤਾਬਕ ਕਿ ਇਹ ਪੁਲਿਸ ਵਾਲਿਆਂ ਨੇ ਨਾ ਸਿਰਫ ਉਹਨਾਂ ਦੀ ਕੁੱਟਮਾਰ ਕੀਤੀ ਕਰਨਲ ਬਾਠ ਤੇ ਉਹਨਾਂ ਦੇ ਪੁੱਤਰ ਦੀ ਬੁਰੇ ਤਰੀਕੇ ਨਾਲ, ਬਰੂਟਲ ਤਰੀਕੇ ਨਾਲ, ਬਲਕਿ ਕਹਿੰਦੇ ਕਿ ਇਹ ਸ਼ਬਦ ਵੀ ਕਹੇ ਵੀ ਇੱਕ ਐਨਕਾਊਂਟਰ ਕਰਕੇ ਆਏ ਹਾਂ, ਕਿਤੇ ਹੁਣ ਇੱਥੇ ਸਾਨੂੰ ਦੂਜਾ ਨਾ ਕਰਨਾ ਪੈ ਜੇ।
ਜੀ ਜੀ। ਜੀ।
ਇਹ ਆਪਣੇ ਆਪ ਦੇ ਵਿੱਚ ਬਹੁਤ ਗੰਭੀਰ ਗੱਲ ਹੈ, ਆਪਣੇ ਆਪ ਦੇ ਵਿੱਚ ਬਹੁਤ ਗੰਭੀਰ ਧਮਕੀ ਜਾਂ ਡਰਾਵਾ ਹੈ।
ਜੀ।
ਹੁਣ ਹੋਇਆ ਕੀ ਕਿ ਇਸ ਸਾਰੇ ਪ੍ਰਕਰਨ ਦਾ ਕੇਂਦਰ ਸਰਕਾਰ ਨੇ, ਭਾਰਤੀ ਜਨਤਾ ਪਾਰਟੀ ਨੇ ਬਹੁਤ ਡੂੰਘਾ ਅਸਰ ਤੇ ਸਖਤ ਨੋਟਿਸ ਲਿਆ। ਉਸ ਨੋਟਿਸ ਦੇ ਤਹਿਤ ਹਾਈ ਕੋਰਟ ਦੇ ਵਿੱਚ ਇਸ ਦੀ ਇਨਕੁਆਇਰੀ ਚੱਲ ਪਈ, ਪਰ ਕੇਂਦਰ ਸਰਕਾਰ ਦੇ ਕੋਲ ਕਰਨਲ ਬਾਠ, ਉਹਨਾਂ ਦੀ ਪਤਨੀ ਅਤੇ ਉਹਨਾਂ ਦੇ ਪਰਿਵਾਰ ਅਤੇ ਆਰਮੀ ਵੱਲੋਂ ਇਹ ਗੁਜ਼ਾਰਿਸ਼ ਕੀਤੀ ਗਈ ਕਿ ਇਹ ਮਾਮਲਾ ਜਿਹੜਾ ਹੈ, ਇਸ ਮਾਮਲੇ ਦੀ ਸੰਜੀਦਗੀ ਨੂੰ ਦੇਖਦੇ ਹੋਏ ਕਿ ਜੇ ਦੇਸ਼ ਦੇ ਵਿੱਚ ਆਪਣੀ ਹੀ ਪੁਲਿਸ ਇੱਕ ਆਪਣੇ ਸਰਵਿੰਗ ਕਰਨਲ ਜਾਂ ਰਿਟਾਇਰਡ ਕਰਨਲ ਨੂੰ ਇਸ ਤਰੀਕੇ ਨਾਲ ਲੋਕਾਂ ਦੇ ਸਾਹਮਣੇ ਕੁੱਟਮਾਰ ਕਰੇਗੀ ਤਾਂ ਆਰਮੀ ਦੀ ਸਾਖ ਦੇ ਉੱਤੇ ਕਿਸ ਤਰ੍ਹਾਂ ਦਾ ਸਵਾਲੀਆ ਨਿਸ਼ਾਨ ਲੱਗੇਗਾ ਸੋਚਣ ਦੀ ਗੱਲ ਹੈ।
ਜੀ।
ਤੁਸੀਂ ਆਹ ਵੇਖੋ ਨਾ, ਇੱਕ ਛੋਟਾ ਜਿਹੀ, ਬੜੀ ਛੋਟੀ ਜਿਹੀ ਉਦਾਹਰਨ ਦਿੰਦਾ ਤੁਹਾਨੂੰ ਮੈਂ ਬਾਈ, ਕਿ ਜਦੋਂ ਆਪਾਂ ਛੋਟੇ ਬੱਚੇ ਹੁੰਦੇ ਸੀ, ਖੈਰ ਮੈਂ ਤਾਂ ਕਰਦਾ ਰਿਹਾ ਤੇ ਅੱਜ ਵੀ ਮੈਂ ਛੋਟੇ ਬੱਚਿਆਂ ਨੂੰ ਦੇਖਦਾ ਕਿ ਜੇ ਕਿਤੇ ਆਰਮੀ ਦੀ ਪਲਟੂਨ ਜਾਂਦੀ ਹੋਵੇ ਜਾਂ ਆਰਮੀ ਵਾਲੇ ਟਰੱਕ 'ਚ ਬੈਠੇ ਜਾਂਦੇ ਹੋਣ ਤਾਂ ਛੋਟੇ ਬੱਚੇ ਉਹਨਾਂ ਨੂੰ ਵੇਖ ਕੇ ਸਲੂਟ ਕਰਦੇ ਆ।
ਜੀ।
ਤੁਸੀਂ ਆਮ ਇਹ ਦ੍ਰਿਸ਼ ਸਾਨੂੰ ਪੰਜਾਬ ਦੀਆਂ ਸੜਕਾਂ ਤੇ ਦੇਖਣ ਨੂੰ ਮਿਲ ਜਾਂਦਾ ਹੈ। ਮਤਲਬ ਕਿ ਆਰਮੀ ਦੀ ਇਸ ਕਿਸਮ ਦੀ ਰਿਸਪੈਕਟ ਹੈ ਕਿ ਛੋਟੇ ਬੱਚੇ ਨੂੰ ਵੀ ਪਤਾ ਹੈ ਕਿ ਫੌਜੀ ਦੀ ਇੱਜ਼ਤ ਕਰਨੀ ਹੈ, ਉਸ ਨੂੰ ਸਲੂਟ ਕਰਨਾ ਹੈ। ਤਾਂ CBI ਨੂੰ ਮਾਮਲਾ ਸੌਂਪ ਦਿੱਤਾ ਗਿਆ ਤੇ CBI ਦੀ ਜਾਂਚ ਦੇ ਖਿਲਾਫ ਇਹ ਚਾਰ ਦੋਸ਼ੀ ਪੁਲਿਸ ਮੁਲਾਜ਼ਮਾਂ ਦੇ ਵਿੱਚੋਂ ਦੋ, ਹਰਜਿੰਦਰ ਸਿੰਘ ਢਿੱਲੋਂ ਇੰਸਪੈਕਟਰ ਅਤੇ ਹੈਰੀ ਬੋਪਾਰਾਏ ਹੋਰੀ ਜਿਹੜੇ ਇੰਸਪੈਕਟਰ ਨੇ, ਇਹ ਤੁਰੰਤ ਪ੍ਰਭਾਵ ਦੇ ਨਾਲ ਮਾਨਯੋਗ ਸੁਪਰੀਮ ਕੋਰਟ ਚਲੇ ਗਏ।
ਜੀ।
ਅੱਜ ਇਸ ਮਾਮਲੇ ਦੇ ਵਿੱਚ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਣੀ ਸੀ। ਇਹ ਲੈ ਕੇ ਕੀ ਗਏ ਸੀ ਆਪਣੇ ਮਾਮਲੇ ਦੇ ਵਿੱਚ? ਇਹ ਲੈ ਕੇ ਇਹ ਗਏ ਸੀਗੇ ਦੋਨੇ ਉਕਤ ਪੁਲਿਸ ਮੁਲਾਜ਼ਮ ਕਿ ਜਿਹੜਾ ਮਾਮਲਾ ਹੈ, ਇਸ ਮਾਮਲੇ ਦੀ ਜਾਂਚ ਸੁਪਰੀਮ ਕੋਰਟ ਦੇ ਵਿੱਚ, ਸੁਪਰੀਮ ਕੋਰਟ ਦੇ ਰਾਹੀਂ CBI ਜਿਹੜੀ ਹੈ ਉਸ ਨੂੰ ਨਾ ਦਿੱਤੀ ਜਾਵੇ, CBI ਤੋਂ ਵਾਪਸ ਲੈ ਕੇ ਜਾਂਚ ਮੁੜ ਤੋਂ ਪੰਜਾਬ ਪੁਲਿਸ ਨੂੰ ਦਿੱਤੀ ਜਾਵੇ ਅਤੇ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਦੇ ਵਿੱਚ ਹੀ ਇਹ ਕੇਸ ਚੱਲਣਾ ਚਾਹੀਦਾ।
ਜੀ।
ਤਾਂ ਮਾਣਯੋਗ ਸੁਪਰੀਮ ਕੋਰਟ ਨੇ ਅੱਜ ਬਹੁਤ ਸਖਤ ਟਿੱਪਣੀਆਂ ਕੀਤੀਆਂ।
ਜੀ।
ਸਖਤ ਟਿੱਪਣੀਆਂ ਦੇ ਵਿੱਚੋਂ ਸੁਪਰੀਮ ਕੋਰਟ ਦਾ ਸਵਾਲ ਸੀ ਕਿ ਤੁਹਾਡੀ ਜਿਹੜੀ ਪੁਲਿਸੀਆ ਜਾਂਚ ਦਾ ਪਹਿਲਾ ਪਰਦਾ ਤਾਂ ਇੱਥੇ ਹੀ ਫਾਸ਼ ਹੋ ਜਾਂਦਾ ਹੈ ਕਿ ਤੁਸੀਂ ਇਸ ਸਾਰੀ ਇਨਕੁਆਇਰੀ ਦੇ ਵਿੱਚੋਂ ਦੋ ਬੰਦਿਆਂ ਦੀ ਕੁੱਟਮਾਰ ਕੀਤੀ, ਇੱਕ ਸਰਵਿੰਗ ਕਰਨਲ ਦੀ, ਇੱਕ ਉਸ ਦੇ ਪੁੱਤਰ ਦੀ ਕੁੱਟਮਾਰ ਕੀਤੀ, ਤਾਂ ਜਿਹੜੀ ਜਾਂਚ ਪੰਜਾਬ ਪੁਲਿਸ ਕਰ ਰਹੀ ਹੈ ਉਸ ਦੇ ਵਿੱਚੋਂ ਧਾਰਾ 307 ਕਿਉਂ ਗਾਇਬ ਕਰ ਦਿੱਤੀ?
ਜੀ।
ਸੋਚਣ ਦੀ ਗੱਲ ਹੈ ਨਾ। ਕਹਿੰਦੇ ਆ ਨਾ ਕਿ ਭਾਈ ਜਿਹੜਾ ਜਿਸ ਮਹਿਕਮੇ ਦਾ ਹੁੰਦਾ ਉਹ ਉਸ ਦੀ ਮਤਲਬ ਉਸ ਦਾ ਪੱਖ ਪੂਰਨ ਦੀ ਕੋਸ਼ਿਸ਼ ਕਰਦਾ, ਤਾਂ ਪੰਜਾਬ ਪੁਲਿਸ ਜਿਹੜੀ ਜਾਂਚ ਕਰ ਰਹੀ ਸੀ ਜਾਂ ਪੰਜਾਬ ਪੁਲਿਸ ਦੀ ਜਿਹੜੀ ਕਮੇਟੀ ਜਾਂਚ ਕਰ ਰਹੀ ਸੀ, ਉਸ ਨੇ ਧਾਰਾ 307 ਇਸ ਮਾਮਲੇ ਦੇ ਵਿੱਚੋਂ ਰਫਾ ਦਫਾ ਪਹਿਲਾਂ ਹੀ ਕਰਤੀ ਸੀ ਕਿ ਭਾਈ 307 ਦੀ ਕੋਈ ਧਾਰਾ ਇਹਨਾਂ ਤੇ ਬਣਦੀ ਹੋਣੀ ਹੈ ਸਾਡੇ ਪੁਲਿਸ ਮੁਲਾਜ਼ਮਾਂ ਤੇ।
ਜੀ।
ਇਹ ਤਾਂ ਹਜੇ ਤੁਸੀਂ ਸ਼ੁਕਰ ਮਨਾਓ ਕਿ ਮਾਣਯੋਗ ਸੁਪਰੀਮ ਕੋਰਟ ਚਾਹੁੰਦੀ ਸੀ ਕਿ ਅਸੀਂ 10-10 ਲੱਖ ਰੁਪਈਆ ਇਹਨਾਂ ਦੇ ਉੱਤੇ ਪੁਲਿਸ ਮੁਲਾਜ਼ਮਾਂ ਤੇ ਜੁਰਮਾਨਾ ਲਾਈਏ, ਵੀ ਇਹਨਾਂ ਦੀ ਜੁਰਤ ਕਿਵੇਂ ਹੋ ਗਈ ਕਿ CBI ਦੀ ਜਾਂਚ ਦੇ ਉੱਤੇ ਉਂਗਲੀ ਚੱਕਣ ਅਤੇ ਮਾਣਯੋਗ ਸੁਪਰੀਮ ਕੋਰਟ ਨੂੰ ਕਹਿਣ ਕਿ CBI ਜਾਂਚ ਨਾ ਕਰੇ।
ਜੀ ਜੀ
ਅਦਾਲਤ ਨੇ ਪੁੱਛਿਆ ਕਿ ਤੁਸੀਂ ਇਹ ਦੱਸੋ ਵੀ ਤੁਹਾਡੀ ਜਿਹੜੀ ਪਟੀਸ਼ਨ ਡਿਸਮਿਸ ਕਰਨ ਦੇ ਇਲਾਵਾ ਅਸੀਂ ਕਿਉਂ ਨਾ ਤੁਹਾਨੂੰ 10-10 ਲੱਖ ਰੁਪਈਆ ਜਿਹੜਾ ਜੁਰਮਾਨਾ ਉਹ ਲਾਈਏ।
ਜੀ ਜੀ।
ਉਹ ਜੁਰਮਾਨਾ ਮਤਲਬ ਚਾਹੇ ਖਜ਼ਾਨੇ 'ਚ ਜਮ੍ਹਾਂ ਹੋਵੇ ਸਰਕਾਰ ਦੇ, ਚਾਹੇ ਕਰਨਲ ਬਾਠ ਨੂੰ ਦਿੱਤਾ ਜਾਵੇ, ਚਲੋ ਜੋ ਵੀ ਉਹਦੇ ਅਗਲੇ ਜਿਹੜੇ ਪੜਾਅ ਹੁੰਦੇ ਆ ਉਹ ਅਦਾਲਤ ਨੇ ਨਿਰਧਾਰਤ ਤੇ ਨਿਸ਼ਚਿਤ ਕਰਨੇ ਹੁੰਦੇ ਆ।
ਜੀ
ਸੋ ਕਹਿਣ ਦਾ ਕੁੱਲ ਮਿਲਾ ਕੇ ਭਾਵ ਬਲਵਿੰਦਰ ਬਾਈ ਜੀ ਇਹ ਆਉਂਦਾ ਕਿ ਕਿਸੇ ਵੀ ਪੁਲਿਸ ਨੂੰ ਇਹ ਨਹੀਂ ਸੋਚ ਲੈਣਾ ਚਾਹੀਦਾ ਕਿ ਕਾਨੂੰਨੀ ਦਾਇਰੇ ਤੋਂ ਉਹ ਉੱਪਰ ਨੇ। ਬੇਸ਼ੱਕ ਕਾਨੂੰਨੀ ਧਾਰਾਵਾਂ ਉਹਨਾਂ ਦੇ ਹੱਥ ਹੇਠ ਨੇ।
ਜੀ ਜੀ। ਤਾਂ ਮੈਂ ਇੱਕ ਹੋਰ ਗੱਲ ਇੱਥੇ ਐਡ ਕਰਨਾ ਚਾਹਾਂਗਾ।
ਜੀ, ਆਜੋ।
ਪੰਜਾਬ ਪੁਲਿਸ ਤੋਂ ਬਾਅਦ ਜਾਂਚ ਚੰਡੀਗੜ੍ਹ ਪੁਲਿਸ ਕੋਲ ਜਾਂਦੀ ਹੈ, ਕਰਨਲ ਦਾ ਪਰਿਵਾਰ ਸੈਟੀਸਫਾਈ ਨਹੀਂ ਹੁੰਦਾ, ਹਾਈ ਕੋਰਟ 'ਚ ਸੁਣਵਾਈ ਹੁੰਦੀ ਹੈ ਤੇ ਮਾਮਲਾ CBI ਕੋਲ ਪਹੁੰਚ ਜਾਂਦਾ ਹੈ।
ਜੀ। ਹੂੰ। ਜੀ।
ਇੱਥੇ ਗੱਲ ਇਹ ਹੈ ਕਿ ਕਾਨੂੰਨ ਸਾਰਿਆਂ ਵਾਸਤੇ ਇੱਕ ਆ, ਕੋਈ ਅਮੀਰ ਨਹੀਂ, ਕੋਈ ਗਰੀਬ ਨਹੀਂ, ਕੋਈ ਸਰਕਾਰੀ ਮੁਲਾਜ਼ਮ ਨਹੀਂ, ਕੋਈ ਆਮ ਇਨਸਾਨ ਨਹੀਂ, ਕੋਈ ਵੀ ਹੋਵੇ, ਅਗਰ ਕੋਈ ਅਪਰਾਧ ਕਰੂਗਾ ਤਾਂ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਉਸ 'ਤੇ ਹੋਏਗੀ।
ਹੂੰ ਹੂੰ ਹੂੰ
ਲੇਕਿਨ ਆਪਣੇ ਦੇਸ਼ 'ਚ ਇਹ ਕਿਉਂ ਹੁੰਦਾ ਹੈ ਕਿ ਕਈ ਵਾਰ ਇਸ ਤਰ੍ਹਾਂ ਦੇ ਘਟਨਾਕ੍ਰਮ ਬਣ ਜਾਂਦੇ ਨੇ ਕਿ ਆਮ ਲੋਕਾਂ ਨੂੰ ਸੰਘਰਸ਼ ਕਰਨਾ ਪੈਂਦਾ। ਇੱਥੇ ਤਾਂ ਤੁਸੀਂ ਦੇਖੋ ਕਿ ਕਰਨਲ ਨੇ, ਕਿੱਡਾ ਵੱਡਾ ਅਹੁਦਾ ਹੈ, ਇਸ ਅਹੁਦੇ ਨੂੰ ਪਾਉਣ ਵਾਸਤੇ ਕਿੰਨੀ ਮਿਹਨਤ ਕਰਨੀ ਪੈਂਦੀ ਹੈ ਉੱਤੋਂ ਜੀ, ਅਤੇ ਉਹ ਐਡੇ ਵੱਡੇ ਅਧਿਕਾਰੀ ਨਾਲ ਇਸ ਤਰ੍ਹਾਂ ਹੋ ਜਾਣਾ ਅਤੇ ਇਨਸਾਫ ਦੇ ਲਈ ਉਹਨਾਂ ਵੱਲੋਂ ਗ੍ਰਹਿ ਮੰਤਰੀ ਨਾਲ ਮੁਲਾਕਾਤ ਕੀਤੀ ਗਈ, ਦੇਸ਼ ਦੇ ਨਾਲ ਗ੍ਰਹਿ ਮੰਤਰੀ ਤੱਕ ਮਸਲਾ ਪਹੁੰਚਾਇਆ ਗਿਆ, ਰੱਖਿਆ ਮੰਤਰੀ ਰਾਜਨਾਥ ਸਿੰਘ ਨਾਲ ਮੁਲਾਕਾਤ ਕੀਤੀ ਗਈ, ਪੰਜਾਬ ਦੇ ਮੁੱਖ ਮੰਤਰੀ ਨਾਲ, ਪੰਜਾਬ ਦੇ ਰਾਜਪਾਲ ਨਾਲ ਮੁਲਾਕਾਤ ਕੀਤੀ ਗਈ।
ਹੂੰ ਹੂੰ ਜੀ ਬਿਲਕੁਲ, ਉਹ ਵੀ ਖੁਫੀਆ ਵਿਭਾਗ। ਹੂੰ ਹੂੰ ਜੀ ਜੀ। ਹੂੰ ਹੂੰ
ਇੰਨੀ ਉੱਪਰ ਮਸਲਾ ਚੱਕਣ ਤੋਂ ਬਾਅਦ ਵੀ ਇਸ ਤਰ੍ਹਾਂ ਦੇ ਘਟਨਾਕ੍ਰਮ ਵਾਪਰ ਰਹੇ ਨੇ। ਹਾਲਾਂਕਿ ਕਾਰਵਾਈਆਂ ਨੂੰ ਸਮੇਂ ਜ਼ਰੂਰ ਲੱਗ ਜਾਂਦਾ ਹੈ, ਲੇਕਿਨ ਇਸ ਤਰ੍ਹਾਂ ਹੋਣਾ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਇੱਕ ਗੱਲ ਦੇ ਪ੍ਰਤੀ ਮੈਂ ਬਹੁਤ ਸਪਸ਼ਟ ਹਾਂ ਬਲਵਿੰਦਰ ਜੀ ਕਿ ਸਾਨੂੰ ਅਦਾਲਤਾਂ ਦੇ ਉੱਤੇ ਕਿਸੇ ਕਿਸਮ ਦੀ ਕੋਈ ਗੁੰਜਾਇਸ਼ ਜਾਂ ਕੋਈ ਸ਼ੰਕਾ ਨਹੀਂ, ਪਰ ਪੁਲਿਸ ਦੇ ਜਿਹੜੇ ਘਟਨਾਕ੍ਰਮ ਹੁੰਦੇ ਨੇ, ਪੁਲਿਸ ਦੀਆਂ ਜਿਹੜੀਆਂ ਜਾਂਚਾਂ ਹੁੰਦੀਆਂ ਨੇ, ਉਸ ਦੇ ਵਿੱਚ ਤਕੜੇ ਦਾ ਸਤੀ ਵੀ 100 ਹੁੰਦਾ ਹੀ ਹੁੰਦਾ।
ਜੀ ਜੀ।
ਇੱਥੇ ਗਰੀਬ ਵਿਅਕਤੀ ਜਿਹੜਾ ਕੋਈ ਹੈ, ਜਿਹੜਾ ਕੋਈ ਨਿਮਾਣਾ ਨਿਤਾਣਾ ਤੁਹਾਡੇ ਮੇਰੇ ਵਰਗਾ ਵਿਅਕਤੀ ਹੈ, ਉਸ ਦੀਆਂ ਉਮਰਾਂ ਲੰਘ ਜਾਂਦੀਆਂ ਨੇ ਇਨਸਾਫ ਲਈ ਭਟਕਦੇ ਭਟਕਦੇ, ਕਈ ਵਾਰੀ ਜਾਨ ਚਲੀ ਜਾਂਦੀ ਹੈ, ਬੰਦਾ ਦੁਨੀਆ ਤੋਂ ਰੁਖਸਤ ਹੋ ਜਾਂਦਾ, ਉਸ ਤੋਂ ਬਾਅਦ ਵੀ ਇਨਸਾਫ ਨਹੀਂ ਮਿਲਦਾ। ਇਸੇ ਕਰਕੇ ਪੁਲਸੀਆ ਤੰਤਰ ਇੱਦਾਂ ਦਾ ਫਾਈਲ ਬਣਾਉਂਦਾ ਹੈ ਜਾਂ ਇੱਦਾਂ ਦਾ ਕੇਸ ਬੰਨ੍ਹਦਾ ਹੈ, ਇੱਦਾਂ ਦਾ ਪੁਲੰਦਾ ਤਿਆਰ ਕਰਦਾ ਕਿ ਅਦਾਲਤਾਂ ਨੂੰ ਸੱਚ ਪਤਾ ਹੋਣ ਦੇ ਬਾਵਜੂਦ ਵੀ ਕਿਉਂਕਿ ਅਦਾਲਤ ਚੱਲਦੀ ਹੈ ਸਬੂਤਾਂ ਦੇ ਆਧਾਰ ਦੇ ਉੱਤੇ, ਅਦਾਲਤ ਚੱਲਦੀ ਹੈ ਗਵਾਹਾਂ ਦੇ ਆਧਾਰ ਦੇ ਉੱਤੇ, ਤੱਥਾਂ ਦੇ ਆਧਾਰ ਦੇ ਉੱਤੇ। ਸੋ ਜਿਹੜੇ ਤੱਥ ਪੰਜਾਬ ਪੁਲਿਸ ਆਪਣੇ ਪਲੰਦੇ ਦੇ ਰਾਹੀਂ ਅਦਾਲਤਾਂ ਦੇ ਵਿੱਚ ਜਮ੍ਹਾਂ ਕਰਵਾਉਂਦੀ ਹੈ, ਤਾਂ ਉਸ ਦੇ ਵਿੱਚ ਇੱਦਾਂ ਦੀਆਂ ਕਮੀਆਂ ਛੱਡਦੀ ਹੈ ਕਿ ਤਕੜੇ ਨੂੰ ਫਾਇਦਾ ਤੇ ਮਾੜੇ ਨੂੰ ਬੇਇਨਸਾਫੀ ਦਾ ਸਾਹਮਣਾ ਕਰਨਾ ਪੈਂਦਾ। ਤਾਂ ਹੀ ਸੁਰਜੀਤ ਪਾਤਰ ਹੋਰਾਂ ਨੇ ਲਿਖਿਆ ਸੀ, ਪਦਮ ਸ਼੍ਰੀ ਸੁਰਜੀਤ ਪਾਤਰ ਹੋਰਾਂ ਨੇ ਲਿਖਿਆ ਸੀ ਕਿ ਇਸ ਅਦਾਲਤ 'ਚ ਬੰਦੇ ਬਿਰਖ ਹੋ ਗਏ, ਫੈਸਲੇ ਸੁਣਦਿਆਂ ਸੁਣਦਿਆਂ ਸੁੱਕ ਗਏ, ਆਖੋ ਮੁੱਕ ਗਏ, ਆਖੋ ਇਹਨਾਂ ਨੂੰ ਉਜੜੇ ਘਰੀਂ ਜਾਣ, ਹੁਣ ਕਦੋਂ ਤੀਕ ਇੱਥੇ ਖੜ੍ਹੇ ਰਹਿਣਗੇ। ਮਤਲਬ ਅਦਾਲਤਾਂ ਦੇ ਬਾਹਰ ਬੰਦੇ ਰੁੱਖਾਂ ਵਰਗੇ ਹੋ ਗਏ, ਉਮਰਾਂ ਲੰਘ ਗਈਆਂ ਬੰਦਿਆਂ ਦੀਆਂ, ਤੀਜੀਆਂ ਪੀੜ੍ਹੀਆਂ ਕੇਸ ਲੜ ਰਹੀਆਂ ਨੇ, ਇਨਸਾਫ ਕਿਤੇ ਦੂਰ ਨਜ਼ਰ ਹੀ ਨਹੀਂ ਆਉਂਦਾ ਹੈਗਾ। ਹੁਣ ਦੇਖਦੇ ਹਾਂ ਕਿ ਕਰਨਲ ਬਾਠ ਵਾਲਾ ਮਾਮਲਾ ਜਿਹੜਾ, ਜਦੋਂ CBI ਇਸ ਦੀ ਪੂਰੀ ਜਾਂਚ ਕਰੇਗਾ ਤਾਂ ਕੀ ਜਿਨ੍ਹਾਂ ਜਿਨ੍ਹਾਂ ਪੁਲਿਸ ਮੁਲਾਜ਼ਮਾਂ ਦੇ ਉੱਤੇ ਦੋਸ਼ ਲੱਗੇ ਨੇ, ਬਲਵਿੰਦਰ ਜੀ, ਕੀ CBI ਉਹਨਾਂ ਨੂੰ ਦੋਸ਼ੀ ਪਾਏਗੀ ਉਸ ਜਾਂਚ ਦੇ ਵਿੱਚ? ਪਰ ਜਿੱਥੋਂ ਤੱਕ ਅੱਜ ਸੁਪਰੀਮ ਕੋਰਟ ਦੀਆਂ ਟਿੱਪਣੀਆਂ ਦਾ ਸਬੰਧ ਹੈ, ਸੁਪਰੀਮ ਕੋਰਟ ਦੀਆਂ ਜਿਹੜੀਆਂ ਜਿਹੜੀਆਂ ਉਹਨਾਂ ਦੀਆਂ ਹਦਾਇਤਾਂ ਨੇ, ਜਿੱਥੋਂ ਤੱਕ ਉਸ ਦਾ ਸਬੰਧ ਹੈ, ਤਾਂ ਉਸ ਤੋਂ ਲੱਗਦਾ ਹੈ ਕਿ ਮਾਣਯੋਗ ਸੁਪਰੀਮ ਕੋਰਟ ਜਿਹੜੀ ਹੈ ਉਹ ਇਸ ਕੇਸ ਦੇ ਉੱਤੇ ਨਜ਼ਰ ਬਣਾਈ ਬੈਠੀ ਹੈ ਤੇ ਬੜੀ ਜਲਦੀ ਇੱਕ ਉਦਾਹਰਨ ਦੇ ਤੌਰ ਦੇ ਉੱਤੇ ਪੂਰੇ ਦੇਸ਼ ਦੇ ਵਿੱਚ, ਪੂਰੇ ਦੇਸ਼ ਦੇ ਸੂਬਿਆਂ ਦੀ ਪੁਲਿਸ ਦੇ ਅੱਗੇ ਇਹ ਕੇਸ ਆਉਣ ਵਾਲੇ ਸਮੇਂ 'ਚ ਇੱਕ ਉਦਾਹਰਨ ਦਾ ਬਿੰਬ ਬਣੇਗਾ।
ਜੀ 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 ਤਾਂ ਅੱਜ ਇਸ ਮਸਲੇ ਨੂੰ ਲੈ ਕੇ ਚਰਚਾ ਹੈ ਜਿਹੜੀ ਉਹ ਕੀਤੀ ਹੈ। ਇਹ ਮਾਮਲਾ ਪੰਜਾਬ ਦੇ ਵਿੱਚ ਸੁਰਖੀਆਂ ਦੇ ਵਿੱਚ ਰਿਹਾ ਹੈ, ਫਰੰਟ ਪੇਜ ਖਬਰਾਂ ਉੱਤੇ ਰਿਹਾ ਹੈ। ਤਾਂ ਹੁਣ ਦੇਖਣਾ ਹੋਵੇਗਾ ਕਿ ਇਸ ਮਾਮਲੇ ਵਿੱਚ CBI ਜਿਹੜੀ ਜਾਂਚ ਕਰੇਗੀ ਉਸ ਦੇ ਵਿੱਚ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ।